ਬੱਕਰੀ ਦਾ ਸੌਦਾ
ਲਓ ਜੀ, ਆਹ ਬੱਕਰੀ ਦਾ ਸੌਦਾ ਚੱਲ ਪਿਆ ਪਿੰਡ ਸੂਰਾ ਬੱਕਰਾ ਮੰਡੀ ਤੇ।
ਤੇ ਬਾਈ ਬੱਬੂ 26,000।
ਉਹ ਹੋ ਗਿਆ
ਓਏ।
ਲਓ ਜੀ, 26,000 ਰੁਪਈਆ ਮੁੱਲ ਕੀਤਾ ਬੱਬੂ ਬਾਈ ਨੇ ਤੇ ਬੱਬੂ ਬਾਈ ਦੀ ਬੱਕਰੀ ਆ ਦੋਸਤੋ।
ਆਜੋ ਆਜੋ।
ਉਹ ਬਾਈ ਹੈ ਵੀ ਸਾਰੀ ਚੋਟੀ ਦੀ ਫੜੀ, ਇਹਨੂੰ ਹੋਰ ਵਿਖਾਈਆਂ ਸੀ, ਮੈਂ ਕਿਹਾ ਹੋਰ ਲੈ ਲਾ ਇਹ।
ਬੱਬੂ, ਕਿੰਨੇ ਦੀ ਕਹੀ ਹੈ?
ਮੈਂ ਤਾਂ 26,000 ਦੀ ਆਖੀ ਵੀਰ ਨੂੰ।
ਜੇ ਤੁਸੀਂ ਕਹੋ ਯਾਰ, ਮੰਗਣ ਵਾਲਾ ਮੰਗਦਾ ਹੈ ਕਿਉਂ ਨਹੀਂ?
ਕੋਈ ਨਹੀਂ ਬਾਈ, ਕੋਈ ਗੱਲ ਨਹੀਂ, ਅਗਲਾ ਗੁੱਸਾ ਨਹੀਂ ਕਰਨਾ ਹੈਗਾ।
ਬੱਕਰੀ ਤੈਨੂੰ ਆਪ
ਅਗਲਾ ਭਾਵੇਂ 10 ਲਾਉਂਦਾ, 10 ਲਾਵੇ ਅਗਲਾ।
ਉਹ ਤੇ ਯਾਰ ਉਹਨੇ
ਪਰ ਲਾਓ ਮਾਲ ਮੁੱਲ, ਬੜਾ ਵੀ ਧੱਕਾ ਨਾ ਕਰੋ।
ਬਾਹਲਾ ਧੱਕੇ ਫਿਰ।
ਤੂੰ ਜੱਗੀ ਜਾਏ ਪੁੱਛ ਲੈ, ਜਾਏ ਕਰ ਲੋ ਨਹੀਂ ਨਾ ਉਹਨੂੰ। ਆ ਜਾ ਬਈ ਉਹਨਾਂ ਸ਼ਾਮੇ ਸ਼ਾਮੇ ਆ ਜਾਓ।
ਬੱਕਰੀ ਬਾਈਆਂ ਨੇ ਚੋਟੀ ਦੀ ਫੜੀ ਆ ਜਮਾਂ, ਪਰਖ ਵਾਕਿਆ ਹੀ ਹੈਗੀ ਆ ਇਹਨਾਂ ਨੂੰ।
ਪਰਖ ਨੂੰ ਹੈਗੀ ਬਾਈ ਯਾਰ, ਤਾਂ ਹੀ ਤਾਂ ਬੱਕਰੀ ਮੈਂ ਉਹਨੂੰ ਹੋਰ ਵਿਖਾਈ, ਹੋਰ ਫੜੀ ਨਹੀਂ।
ਆਲਾ ਯਾਰ।
ਅਗਲਾ ਘਰੇ ਸ਼ੌਕ।
ਓਏ ਕਿੰਨੇ ਦੀ ਕਹਿੰਦਾ, ਕੁਛ ਕਹਿ ਕੇ ਤੋੜ ਦੇ।
26,000 ਤੋਂ ਬਾਈ ਮਾਨਤਾ ਨਹੀਂ ਹੋਊਗਾ।
ਜਾਂ ਪੂਰੇ 16 ਦੀ ਹੋ ਗਈ।
ਉਹ ਨਹੀਂ ਨਹੀਂ ਯਾਰ, 1500
ਫੜ ਖੁਸ਼ ਹੋ ਕੇ ਦੇ ਰੁਪਈਏ ਬਾਈ, ਕਿੱਧਰ ਗਿਆ?
ਉਹ ਯਾਰ ਜੇ ਪੈਸੇ ਤਾਂ ਲੈ ਲਾ।
ਜਾ ਕੇ ਉਹ ਪਾ ਪੈ ਕੁਛ।
ਉਹ ਮੈਂ ਬਾਈ ਯਾਰ ਜਿਹਨੇ ਬੱਕਰੇ 16 17 ਨੂੰ ਦੇਣ ਲੱਗ
ਗੱਲ ਕਲੀਅਰ ਕਰ ਲਓ ਕਰੀ।
ਰਾਇ ਕਰ ਲੋ ਜੱਗੀ।
ਆ ਜਾਓ ਛਾਵੇਂ, ਆ ਜਾਓ ਯਾਰ, ਛਾਵੇਂ ਆ ਜਾਓ।
ਰਾਇ ਕਰ ਲੋ, ਰਾਇ ਕੋਈ ਨਹੀਂ।
ਕਰ ਰਹੇ ਆ ਖਰੀਦਣ ਵਾਲੇ।
ਲਓ ਜੀ ਦੋਸਤੋ, ਸੌਦਾ ਚੱਲੀ ਜਾਂਦਾ ਦੋਸਤੋ ਤੇ ਬਾਈ ਰਾਇ ਕਰੀ ਜਾਂਦੇ ਆ ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ ਤੇ ਚੱਲਦੀ ਵੀਡੀਓ ਤੁਹਾਨੂੰ ਲਾਜ਼ਮੀ ਵਿਖਾਵਾਂਗੇ ਸਿਰੇ ਲੱਗ।
ਓਏ ਬੱਬੂ, ਕਿੰਨੇ ਦੀ ਆ ਬੱਕਰੀ? ਉਹ ਜਾਈ ਨੂੰ ਬਾਈ ਤੋਂ ਫੜ।
ਇਹ ਮੈਂ ਆਪਕਾ 2 ਮਿੰਟ।
ਕਿੰਨੇ ਦੀ ਕਹਿੰਦਾ ਹਾਂ ਨਾ?
ਯਾਰ ਜੇ ਲੈ ਕੇ ਜਾਣੀ ਹੈ ਬੱਕਰੀ 24,000 ਦੀ ਲੈ ਜਾਓ।
17,000 ਦੀ ਦੇ ਯਾਰ ਬਾਈ, ਜਾ ਹੋ ਗਈ 17 ਦੀ ਹੋ ਗਈ, ਫੜ। ਉਹ ਫੜ ਖੁਸ਼ ਹੋ ਗਏ, ਹੋਰ ਕੀ ਆ, ਮੁੰਡਾ ਹੀ ਜਾਨ ਦਾ।
ਚੱਲ ਹੋ ਗਈ ਯਾਰ।
ਜਾ ਹੋ ਗਈ, ਜਾ ਹੋ ਗਈ।
ਉਹ ਯਾਰ ਕਿੰਨੇ ਦੀ ਬੱਕਰੀ ਹੈ?
ਓਏ ਫੜ, ਬੋਣੀ ਕਾਲੀ ਆ ਤੜਕੋ ਤੜਕੀ।
ਉਹ ਲਿਖਾਈ ਕਰਾ ਦੇਣਗੇ ਯਾਰ ਬਾਈ।
ਕਰਾ ਦੇਣਗੇ ਯਾਰ, ਹੋ ਗਈ ਯਾਰ।
ਜਾ
ਚੱਕ ਵੀ।
ਗੱਭਣ ਦੀ ਗਾਰੰਟੀ ਲਾਵਾਂਗੇ, ਲਿਖ ਕੇ।
ਹਾਂ ਹਾਂ ਬਾਈ, ਗੱਭਣ।
ਉਹ ਬਾਈ ਯਾਰ, ਜਦੋਂ ਮੈਂ ਤੈਨੂੰ ਆਖੀ ਜਾਂਦਾ ਵੀਰੇ ਯਾਰ।
ਇਹ ਕੋਈ ਗੱਲ ਨਹੀਂ, ਟੈਨਸ਼ਨ ਨਾ ਲਓ, ਇਹ ਮਾਲ ਵਿਕਦਾ ਇਹਨਾਂ ਦਾ।
2-3 ਮਹੀਨੇ ਦੀ ਹੈ ਕਿ ਨਹੀਂ?
ਬਾਈ ਬੱਕਰੀ ਕੱਢ ਆਪਣਾ ਸਤਪਾਲ, ਬੱਕਰੀ ਬਰਾਬਰ ਕਰ।
ਆ ਬਿਆਨਾ ਆ ਗਿਆ ਬਾਈ, ਦੂਜੇ ਪੈਸੇ ਦਿੰਦੇ ਕਿਹੜਾ।
ਕਿੰਨੇ ਪੈਸੇ ਆਏ ਬਿਆਨਾ?
1000 ਰੁਪਏ।
16,000 ਰੁਪਏ ਹੋ ਗਿਆ।
ਹਾਂ।
ਚੱਲਦਾ।
ਗੂਗਲ ਪੇ ਚੱਲਦਾ।
ਕਰਾ ਦਿੰਦੇ ਬਾਈ ਪੌਣੇ ਦੇ ਖਾਤੇ।
ਠੀਕ ਹੈ।
ਆਇਆ, ਪੌਣੇ ਦੇ ਖਾਤੇ ਪੈਸੇ ਕਰਾ ਦੇ।
ਜਾ ਜਾ ਜਾ।
ਉਹ ਬਾਈ ਪਵਨੇ ਨੂੰ ਸੱਦਿਓ ਪ੍ਰਧਾਨ ਨੂੰ।
ਸੌਦਾ ਸਿਰੇ ਚੜ੍ਹਦਾ, 17,000 ਰੁਪਏ ਦਾ ਸੌਦਾ ਸਿਰੇ ਚੜ੍ਹਦਾ ਬੱਕਰੀ ਦਾ। ਤੇ ਮਿਲਦੇ ਆ ਦੋਸਤੋ ਇਸ ਤਰ੍ਹਾਂ ਅਗਲੀ ਵੀਡੀਓ ਦੇ ਨਾਲ ਪਿੰਡ ਸੂਰੇਵਾਲਾ ਬੱਕਰਾ ਮੰਡੀ ਦੇ ਦੋਸਤੋ। ਤੇ ਬਹੁਤ ਹੀ ਦੋਸਤੋ
ਤੈਨੂੰ ਮੈਂ ਪਹਿਲਾਂ ਵੀ ਆਖਿਆ ਸੀ ਬਾਈ, ਭੋਮੇ ਆ ਖੜਾ ਸੀਗਾ, ਮੈਂ ਕਿਹਾ ਬਣੀ ਦੀ ਗਾਰੰਟੀ ਆ।
ਯਾਰ ਕੋਈ ਐ ਆਂਦਾ ਹੀ ਨਹੀਂਗਾ ਵੀ ਅਗਲਾ ਆਂਦਾ ਯਾਰ ਬਈ ਬਣੀ ਆ ਹੁਣ ਕੀ ਇਹਦੇ ਵਿੱਚ ਵੜ ਕੇ ਵੇਖਿਆ 2-2.5 ਮਹੀਨਿਆਂ ਦੀ ਆ, ਕਿੰਨੇ ਚਿਰ
ਨਹੀਂ, 2 ਮਹੀਨੇ ਦੀ ਆਖਿਆ ਇਹਨੂੰ ਯਾਰ ਬਣੀ ਦੀ।
ਬਾਈ ਬਹੁਤ ਸਰੇ ਦੀ ਫੜੀ ਆ ਤੂੰ ਸਾਰਿਆਂ ਨਾਲ। ਆਂਦੇ ਸਾਰ ਸਿਰੇ ਨੂੰ ਹੱਥ ਪਾ ਲਿਆ ਤੂੰ।
ਬੱਚਾ ਇਹਦੇ ਮਗਰ ਬੱਚਾ ਤਾਂ ਹੈ ਨਹੀਂ ਨਾ ਬੱਚਾ।
ਲਓ ਜੀ ਦੋਸਤੋ, ਬਹੁਤ ਵਧੀਆ ਸੌਦਾ ਸਿਰੇ ਚੜ੍ਹਦਿਆ ਤੇ ਪੂਰੇ 17 18,000 ਦਾ। ਤੇ ਮਿਲਦੇ ਆ ਦੋਸਤੋ ਇਸ ਤਰ੍ਹਾਂ ਅਗਲੀ ਵੀਡੀਓ ਦੇ ਨਾਲ ਪਿੰਡ ਸੂਰੇਵਾਲਾ ਬੱਕਰਾ ਮੰਡੀ ਦੇ ਦੋਸਤੋ।